ਹੈ ਨਹੀਂ ਬਸਾਈ ਕੋਈ ਨਹੀਂ 12 ਵਜੇ ਤੋਂ ਬਾਅਦ ਰੋਡ ਤੇ ਤੁਹਾਨੂੰ ਕੋਈ ਨਹੀਂ ਦੇਖਿਆ ਵਾਹਿ ਜੀ ਕਾ ਖਾਲਸਾ ਵਾਹਿ ਜੀ ਕੀ ਫਤਿਹ ਪਾਰੇ ਨਾਮਪੁਰ ਸਾਹਿਬ ਵਾਲੇ ਇੰਪ੍ਰੈਸ ਨੂੰ ਵਾਹਿ ਜੀ ਕਾ ਗੱਲ ਕੋਮਹੀ ਵਾਲੇ ਹੀ ਦੇਖੋ ਦਰਦੀ ਕਲਾ ਹੈ ਨਾ ਕੋਈ ਸੁਣਾਓ ਸੜਦੀ ਕਵਾ ਸੜਦੀ ਕਵਾ ਹੋ ਠੀਕ ਹੈ ਫਿਰ ਪੰਜ ਕਿੱਤਾ ਹੋ ਰਹੀ ਹੋ ਗਿਆ ਜੀ ਹਾਂ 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 ਫੋਟੋ ਫੜ ਵੀ ਆਏ ਨੇ ਵੀਡੀਓ ਬਣਾਣੀ ਇਹ ਫੋਨ ਪਹਿਲੇ ਨਾਮ ਨੇ ਅਰਲੀਏ ਬੱਝ ਸ੍ਰੀ ਅਨੰਦਪੁਰ ਸਾਹਿਬ ਦੀ ਇੱਥੇ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ 1699 ਦੀ ਵਿਸਾਖੀ ਵਾਲੇ ਦਿਨ ਤੇ 49 1700 ਦੇ ਵਿੱਚ ਪਹਿਲਾ ਹੋਲਾ ਮਹੱਲਾ ਮਨਾਉਣਾ ਕੀਤਾ ਤੇ ਐਤਕੀ ਵੀ ਜਿਹੜਾ ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਹਤ ਲਾਲਦੇਵ ਹੋਲਾ ਮਹੱਲਾ ਜਿਹੜਾ 13 14 ਤੇ 15 ਤਰੀਕ ਨੂੰ ਜਿਹੜਾ ਪੂਰੇ ਖਾਲਸਾਈ ਜਾਹੋ ਜਲਾਲ ਦੇ ਨਾਲ ਕੌਮੀ ਤਿਉਹਾਰ ਹੋਲਾ ਮਹੱਲਾ ਜਿੱਥੇ 11 12 ਤੇ 13 ਤਰੀਕ ਨੂੰ ਜਿਹੜਾ ਉਹ ਕੀਰਤਪੁਰ ਸਾਹਿਬ ਤੇ 10 11 ਤੇ 12 ਤਰੀਕ ਨੂੰ ਕੀਰਤਪੁਰ ਸਾਹਿਬ ਵਿਖੇ ਤੇ ਜਿਹੜਾ 13 14 ਤੇ 15 ਮਾਰਚ ਨੂੰ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਹਰ ਸਾਲ ਦੀ ਤਰ੍ਹਾਂ ਜਿਹੜਾ ਮਹੱਲਾ ਕੌਮੀ ਤਿਉਹਾਰ ਹੋਲਾ ਮਹੱਲਾ ਮਨਾਇਆ ਜਾ ਰਿਹਾ ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਬੇਨਤੀ ਕਰਦਾ ਆਪਾਂ ਜਿਹੜਾ ਖਾਲਸੇ ਦੀ ਵਿਰਾਸਤ ਹੈ ਗੁਰੂ ਦੀਆਂ लाड़ਲੀਆਂ ਨਿਹੰਗ ਸਿੰਘ ਫੌਜਾਂ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਗੁਰੂ ਦੀ लाड़ਲੀ ਫੌਜ ਦਾ ਵੀ ਦਰਜਾ ਦਿੱਤਾ ਤੇ ਗੁਰੂ ਸਾਹਿਬ ਤੋਂ ਲੈ ਕੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਸਾਰੇ ਤਰਨੇ ਦਲਾ ਵੱਲੋਂ ਜਿਹੜਾ ਵਿਸ਼ਾਲ ਜਿੱਥੇ ਪ੍ਰੋਗਰਾਮ ਕਰਵਾਏ ਜਾਂਦੇ ਨੇ ਗੁਰੂ ਦੇ ਲੰਗਰ ਅਤੁੱਟ ਵਰਤਾਏ ਜਾਂਦੇ ਨੇ ਤੇ ਉੱਥੇ ਹੀ ਜਿਹੜਾ 15 ਮਾਰਚ ਨੂੰ ਗੁਰਦੁਆਰਾ ਸ਼ਹੀਦੀ ਬਾਗ ਗੁਰਦੁਆਰਾ ਗੁਰੂ ਕੇ ਬਾਗ ਸ਼ੋਨੀ ਨਿਹੰਗ ਸਿੰਘਾ ਬੁੱਢਾ ਦਲ ਤੋਂ ਬੁੱਢਾ ਦਲ ਦੇ ਜਥੇਦਾਰ ਦੀ ਅਗਵਾਈ ਦੇ ਵਿੱਚ ਵਿਸ਼ਾਲ ਮਹੱਲੇ ਜਿਹੜੇ ਉਹ ਆਰੰਭ ਹੁੰਦੇ ਨੇ ਤੇ ਜਿਹੜਾ ਚਰਨ ਗੰਗਾ ਸਟੇਡੀਅਮ ਜਿੱਥੇ ਆਪਾਂ ਦਰਸ਼ਨ ਕਰ ਰਹੇ ਆਂ ਗੁਰੂ ਗੋਬਿੰਦ ਸਿੰਘ ਜੀ ਸਟੇਡੀਅਮ ਜਿਹੜਾ ਉੱਥੇ ਆ ਕੇ ਜਿਹੜੇ ਜੰਗ ਜੂ ਕਰਤਬ ਨਿਹੰਗ ਸਿੰਘ ਫੌਜਾਂ ਵੱਲੋਂ ਦਿਖਾਏ ਜਾਂਦੇ ਨੇ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪ੍ਰਮਾਤਮ ਦੀ ਮੌਜ ਸੋ ਜਿੰਨਾ ਵੀ ਮੈਂ ਬੇਨਤੀ ਕਰਦਾ ਭਾਵੇਂ ਪੰਜਾਬ ਸਰਕਾਰ ਹੈ ਜਾਂ ਜਿਹੜੇ ਲੋਕਲ ਪ੍ਰਸ਼ਾਸਨ ਹੈ ਤੇ ਇਹ ਨਿਹੰਗ ਸਿੰਘ ਫੌਜਾਂ ਗੁਰੂ ਤੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਨਿਹੰਗ ਸਿੰਘ ਫੌਜਾਂ ਦੇ ਜੇ ਮੁਗਲਾਂ ਤੇ ਆਪਣੇ ਫੌਜਾਂ ਦੀ ਜਿਹੜੇ ਹੈ ਖਾਲਸੇ ਦੀ ਜਿਹੜੇ ਦੋ-ਦੋ ਧੜੇ ਬਣਾ ਕੇ ਤੇ ਉਹ ਜੰਗੀ ਅਭਿਆਸ ਕਰਾਉਂਦੇ ਸੀ 1700 ਦੇ ਵਿੱਚ ਪਹਿਲਾ ਹੋਲਾ ਮਹੱਲਾ ਗੁਰੂ ਸਾਹਿਬ ਨੇ ਮਨਾਉਣਾ ਕੀਤਾ ਉਦੋਂ ਤੋਂ ਲੈ ਕੇ ਬੁੱਢਾ ਦਲ ਜਿਹੜਾ ਹਰ ਸਾਲ ਹੀ ਤੇ ਸਾਰੀਆਂ ਨਿਹੰਗ ਸਿੰਘ ਫੌਜਾਂ ਹਰ ਸਾਲ ਮਹੱਲਾ ਖੇਡਦੀਆਂ ਨੇ ਸੋ ਜਿੱਥੇ ਮਹੱਲੇ ਦੀ ਗੱਲ ਹੈ ਆਪਾਂ ਜਿਹੜਾ ਨਿਹੰਗ ਸਿੰਘ ਫੌਜਾਂ ਦੇ ਜਿਹੜੇ 2 2 4 4 6 6 ਘੋੜਿਆਂ ਤੇ ਖੜੇ ਹੋ ਕੇ ਲੰਮੇ ਪੈ ਕੇ ਜੰਗ ਜੂ ਕਰਤਬ ਦਿਖਾਉਂਦੇ ਨੇ ਤੇ ਜਿਹੜਾ ਜੰਗੀ ਅਭਿਆਸ ਹੈ ਗਤਕਾ ਜਿਹੜਾ ਅੱਜ ਕੱਲ ਦੇਖਿਆ ਕੋਈ ਪੈਂਟ ਦੇ ਵਿੱਚ ਕੋਈ ਸਿਰੋਂ ਮੋੰਨਾ ਹੁੰਦਾ ਉਹ ਗਤਕਾ ਨਹੀਂ ਉਹਨੂੰ ਕਹਿ ਸਕਦੇ ਉਹ ਉਹਨਾਂ ਦਾ ਆਪ ਦਾ ਕੋਈ ਆਪਣੇ ਹੋ ਸਕਦਾ ਸਕੂਲਾਂ ਦਾ ਅਭਿਆਸ ਹੈ ਪਰ ਜਿਹੜਾ ਗਤਕਾ ਹੈ ਜੰਗੀ ਅਭਿਆਸ ਉਹ ਪੂਰਾ ਨਹੰਗਸੰਗ ਤਿਆਰ ਪਰ ਤਿਆਰ ਫੌਜਾਂ ਉਹ ਬਾਣੀ ਬਾਣਾ ਪੰਖ ਪਛਾਨੋ ਸਿੰਘ ਗੁਰੂ ਕਾ ਪੰਛੀ ਜਾਣੋ ਬਾਣੇ ਤੇ ਬਾਣੀ ਦੇ ਵਿੱਚ ਹੀ ਜਿਹੜਾ ਬਾਣੇ ਦੇ ਵਿੱਚ ਹੀ ਉਹ ਜਿਹੜਾ ਗਤਕਾ ਵਧੀਆ ਲੱਗਦਾ ਸੋ ਬੇਨਤੀ ਹੈ ਜਿਹੜੀਆਂ ਆਪਣੇ ਪਤਾ ਲੱਗਿਆ ਇਹਨਾਂ ਦੇ ਤੁਹਾਡੇ ਪੱਤਰਕਾਰਾਂ ਦੇ ਥਰੂ ਹੀ ਕੋਈ ਵਿਰਾਸਤੀ ਜਿਹੜੇ ਕਰਵਾਏ ਜਾ ਰਹੇ ਨੇ ਅੱਗੇ ਪਿੱਛੇ ਜੋ ਮਰਜ਼ੀ ਕਰਵਾਉਣ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਪਰ ਜਿਹੜਾ ਇਹ ਚਰਨ ਗੰਗਾ ਸਟੇਡੀਅਮ ਹੈ ਇੱਥੇ ਨਿਹੰਗ ਸਿੰਘ ਫੌਜਾਂ ਵੱਲੋਂ ਜਿਹੜੇ ਗਤਕਾ ਮੁਕਾਬਲੇ ਤੇ ਜਿਹੜੇ ਆ ਘੋੜਸਵਾਰੀ ਦੇ ਮੁਕਾਬਲੇ ਘੋੜਸਵਾਰੀ ਦੇ ਜੋਰ ਦਿਖਾਏ ਜਾਂਦੇ ਨੇ ਨਿਹੰਗ ਸਿੰਘ ਫੌਜਾਂ ਦੇ ਜਿਹੜੇ ਗਤਕੇ ਨੂੰ ਤੇ ਜਿਹੜਾ ਘੋੜਸਵਾਰੀ ਨੂੰ ਪ੍ਰਮੋਟ ਕਰਨਾ ਹੈ ਇਹਨਾਂ ਵਾਸਤੇ ਹੋਰ ਸਾਰੇ ਆਪਣੇ ਪੈਸੇ ਆ ਜਾਂਦੇ ਮਾਮਲਾ ਆ ਜਾਂਦਾ ਨਿਹੰਗ ਸਿੰਘ ਫੌਜਾਂ ਕਿਸੇ ਤੋਂ ਮੰਗਦੀਆਂ ਨਹੀਂ ਨਾ ਕੋਈ ਜ਼ਰੂਰਤ ਹੈ ਪਰ ਨਿਹੰਗ ਸਿੰਘ ਫੌਜਾਂ ਵਾਸਤੇ ਕਦੇ ਵੀ ਇੱਥੇ ਆ ਕੇ ਕਿਸੇ ਨਹੀਂ ਇਹ ਨਹੀਂ ਕਿਹਾ ਵੀ ਅਸੀਂ ਨਿਹੰਗ ਸਿੰਘ ਫੌਜਾਂ ਨੂੰ ਆ ਨਾਮ ਦਿੰਨੇ ਆ ਕਬੱਡੀ ਵਾਸਤੇ ਲੱਖਾਂ ਕਰੋੜਾਂ ਅਗਰਾਈ ਵੀ ਕਰਦੇ ਨੇ ਤੇ ਇੱਥੇ ਆ ਕੇ ਖਰਚਦੇ ਵੀ ਨੇ ਤੇ ਆਪ ਦਾ ਆਪ ਦਾ ਕੋਈ ਕੋਈ ਗੇਮ ਕਰਦਾ ਪਰ ਉਹਦੇ ਨਹਿنگ ਸਿੰਘ ਫੌਜਾਂ ਵਾਸਤੇ ਉਹ ਕੋਈ ਉਹਦੀ ਵੈਲਿਊ ਨਹੀਂ ਤੇ ਨਾ ਲੋਕਲ ਪ੍ਰਸ਼ਾਸਨ ਹੈ ਜਿਹੜਾ ਉਹਨਾਂ ਨੂੰ ਵੀ ਇਹ ਸੁਚੇਤ ਹੋਣਾ ਚਾਹੀਦਾ ਨਹਿنگ ਸਿੰਘਾਂ ਦੀਆਂ ਜਿਹੜੀਆਂ ਗੇਮਾਂ ਨੇ ਗੱਤਕਾ ਮੁਕਾਬਲੇ ਜਿਹੜਾ ਵਿਰਸਾ ਸੰਭਾਲ ਇੰਟਰਨੈਸ਼ਨਲ ਗੱਤਕਾ ਮੁਕਾਬਲੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਤੋਂ ਹਰ ਸਾਲ ਕਰਵਾਏ ਜਾਂਦੇ ਨੇ ਐਤਕੀ ਵੀ ਹੋਣੇ ਨੇ ਤੇ ਜਿਹੜਾ ਲੋਕਲ ਪ੍ਰਸ਼ਾਸਨ ਹੈ ਇਹ ਹੋਰ ਗੇਮਾਂ ਜਿਹੜੀਆਂ ਉਹ ਆਪ ਦੀਆਂ ਬੰਦ ਕਰਕੇ ਨਹਿੰਗਸਿੰਘਾਂ ਦਾ ਜਿਹੜਾ ਗਤਕਾ ਮੁਕਾਬਲੇ ਨਹਿੰਗਸਿੰਘਾਂ ਦਾ ਜਿਹੜਾ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਵਿਰਸਾ ਉਹਨੂੰ ਸੰਭਾਲਣ ਦੀ ਲੋੜ ਹੈ ਨਾ ਕਿ ਇੱਥੇ ਆ ਕੇ ਨਵਾਂ-ਨਵਾਂ ਹੋਰੀ ਜਿਹੜੇ ਆਪਣੇ ਟਕਵਾਂਜ ਨਹੀਂ ਕਰਨੇ ਚਾਹੀਦੇ ਪ੍ਰਸ਼ਾਸਨ ਨੂੰ ਨਹਿੰਗਸਿੰਘਾਂ ਤੇ ਜਿਹੜੇ ਆਪਣੇ ਗਤਕਾ ਮੁਕਾਬਲੇ ਨਹਿੰਗਸਿੰਘਾਂ ਦੀ ਘੋੜਸਵਾਰੀ ਆ ਪਿੱਛੇ ਬੈਨਰ ਲੱਗੇ ਹੋਏ ਸੀ ਪਿਛਲੇ ਸਾਲ ਦੇ ਇਹ ਚੀਜ਼ਾਂ ਜਿਹੜੀਆਂ ਕਦੇ ਆਪਣੇ ਆਏ ਸਾਲਕ ਕੀਤਾ ਅਗਲੇ ਸਾਲ ਉਹ ਗਾਇਬ ਹੋ ਜਾਂਦੇ ਨੇ ਉਵੇਂ ਹੀ ਕਬੱਡੀ ਦਾ ਵੀ ਠੀਕ ਹੈ ਸਾਡੇ ਆਪਣੇ ਪੰਜਾਬ ਦੀ ਉਹ ਵੀ ਗੇਮ ਹੈ ਪਰ ਜਿਹੜਾ ਇੱਥੇ ਜਿਹੜਾ ਸਾਡਾ ਜੋ ਸਾਡੀ ਵਿਰਾਸਤ ਹੈ ਖਾਲਸੇ ਦੀ ਗੁਰੂ ਦੀਆਂ ਲਾੜਲੀਆਂ ਨਿਹੰਗ ਸਿੰਘ ਫੌਜਾਂ ਦੀ ਗੁਰੂ ਸਾਹਿਬ ਨੇ ਜਦੋਂ ਆਨੰਦਪੁਰ ਸਾਹਿਬ ਦਾ ਕਿਲਾ ਛੱਡਣਾ ਕੀਤਾ ਸੀ ਉਦੋਂ ਗੁਰੂ ਦੀਆਂ ਲਾੜਲੀਆਂ ਫੌਜਾਂ ਨੇ ਵਜਨ ਕੀਤੇ ਸੀ ਗੁਰੂ ਸਾਹਿਬ ਜੀ ਆਪ ਜੀ ਦੇ ਹੁਣ ਕਦੋਂ ਦਰਸ਼ਨ ਹੋਣਗੇ ਉਹ ਗੁਰੂ ਸਾਹਿਬ ਨੇ ਜਿਹੜਾ ਵਜਨ ਦਿੱਤੇ ਸੀ ਕਿ ਜਦੋਂ ਮੇਰਾ ਖਾਲਸਾ ਮਹੱਲਾ ਚੜੂਗਾ ਮਹੱਲੇ ਖੇਡੂਗਾ ਉਦੋਂ ਮੈਂ ਆਪ ਅਗਵਾਈ ਕਰੂੰਗਾ ਸੋ ਗੁਰੂ ਸਾਹਿਬ ਹਾਜ਼ਰ ਨਾਜ਼ਰ ਹੁੰਦੇ ਨੇ ਤੇ ਜਿਹੜਾ ਉਹ ਪ੍ਰੋਗਰਾਮ ਨੂੰ ਆਪਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਨਾ ਕਿ ਹੋਰ ਜੜੀਆਂ ਆਪਣੇ ਗਲਤ ਜੜੀਆਂ ਇੱਥੇ ਆਪਣੇ ਜਿਹੜਾ ਇਹਦੀ ਸਫਾਈ ਕਰਾਉਣ ਜੋ ਕਰਾਉਣ ਦੀ ਜ਼ਰੂਰਤ ਹੈ ਤੇ ਜੇ ਸਟੇਡੀਅਮ ਇਧਰਲੇ ਪਾਸੇ ਪੌੜ ਬਣੇ ਹੋਏ ਨੇ ਤੇ ਇਹ ਸਾਹਮਣੇ ਪਾਸੇ ਵੀ ਜਦੋਂ ਇੱਥੇ ਮਹੱਲਾ ਨਿਹੰਗ ਸਿੰਘ ਫੌਜਾਂ ਇੱਥੇ ਪਹੁੰਚਦੀਆਂ ਨੇ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਸਾਹਮਣੇ ਵੀ ਜਿਹੜਾ ਆਪਣੇ ਉਧਰਲੇ ਨਦੀ ਵਾਲਾ ਪਾਸਾ ਪਹਿਲਾਂ ਵੀ ਛੋਟਾ ਕਰ ਦਿੱਤਾ ਗਿਆ ਨਦੀ ਕਿਤੇ ਉਧਰ ਦੀ ਲੰਘਦੀ ਸੀ ਉਹਨੂੰ ਇੱਧਰ ਆਪਣੇ ਕਰਕੇ ਬੰਨ ਲਾ ਕੇ ਇਹਨੂੰ ਛੋਟਾ ਕਰਤਾ ਪਿਛਲੀ ਵਾਰੀ ਕਾਫੀ ਚਲੋ ਹਿੰਮਤ ਕੀਤੀ ਪਰ ਫੇਰ ਵੀ ਜਿਹੜਾ ਸੰਗਤ ਦੇ ਮੁਤਾਬਕ ਘੋੜੇ ਹੁੰਦੇ ਨੇ ਘੱਟੋ ਘੱਟ 7-800 ਘੋੜਾ ਹੁੰਦਾ ਉਹ ਜਗ੍ਹਾ ਨਹੀਂ ਖੜਨ ਵਾਸਤੇ ਹੁੰਦੀ ਘੋੜਿਆਂ ਦੀ ਤੇ ਸੰਗਤ ਵੀ ਇੰਨੀ ਜ਼ਿਆਦਾ ਹੁੰਦੀ ਹੈ ਥਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ ਇਸ ਕਰਕੇ ਪ੍ਰਸ਼ਾਸਨ ਨੂੰ ਪੰਜਾਬ ਸਰਕਾਰ ਨੂੰ ਬੇਨਤੀ ਹੈ ਸਾਹਮਣੇ ਪਾਸੇ ਵੀ ਜਿਹੜੇ ਐ ਪੌੜ ਬਣਾ ਕੇ ਹੁਣ ਤੇ ਨਦੀਆਂ ਦੇ ਵਿੱਚ ਵੀ ਪੁਲ ਬਣਾਈ ਜਾਂਦੇ ਨੇ ਇੰਨੇ-ਇੰਨੇ ਕਾਰਜ ਕਰਦੇ ਨੇ ਤੇ ਇੱਥੇ ਉਹਨਾਂ ਨੂੰ ਡਰ ਲੱਗਦਾ ਇੱਥੇ ਸਫਾਈ ਨਹੀਂ ਕਰਵਾਈ ਅਜੇ ਤੱਕ ਸਾਰੇ ਅਧੂਰੇ ਕੰਮ ਪਏ ਹੋਏ ਨੇ ਇਸ ਕਰਕੇ ਪ੍ਰਸ਼ਾਸਨ ਨੂੰ ਜਿਹੜੀ ਹੈ ਉਹ ਬੇਨਤੀ ਹੈ ਮੈਂ ਐਸਡੀਐਮ ਸਾਹਿਬ ਨਾਲ ਵੀ ਫੋਨ ਤੇ ਮੇਰੀ ਗੱਲ ਹੋਈ ਹੈ ਅੱਜ ਉਹ ਕਹਿੰਦੇ ਮੈਂ ਕਿਤੇ ਆਪਣੇ ਬਾਹਰ ਹਾਂ ਪਰ ਉਹਨਾਂ ਨੂੰ ਜ਼ਰੂਰ ਇਹ ਜਿਹੜੀ ਹੈ ਆਪਣੇ ਧਿਆਨ ਕਰਨਾ ਚਾਹੀਦਾ ਇੱਥੇ ਸਫਾਈ ਦਾ ਨਹਿਂਸ ਸਿੰਘਾਂ ਦੀ ਜਿਹੜੀ ਗੇਟਿੰਗ ਕਰਕੇ ਪੂਰੇ ਵਧੀਆ ਢੰਗ ਨਾਲ ਜਿਹੜੀਆਂ ਆਪਣੇ ਘੋੜਸਵਾਰ ਕੋਈ ਉਹਦੀ ਹੁਣ ਕੋਈ ਵੈਲਿਊ ਨਹੀਂ ਇਹ ਦੇਣਾ ਸੀ ਉਹਨਾਂ ਨੇ ਅਸਤੀਫਾ ਤੇ ਉਹ ਉਦੋਂ ਦਿੰਦੇ ਜਦੋਂ ਉਹਨਾਂ ਤੋਂ ੱੱਕੇ ਨਾਲ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੋਂ ਆਪਣੇ ਜਿਹੜਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ 17 ਸਾਲ 18 ਸਾਲ ਪਹਿਲਾਂ ਸੁੱਤੇ ਹੋਏ ਸੀ ਹੁਣ ਉਹਦੀ ਕੋਈ ਵੈਲਿਊ ਨਹੀਂ ਉਹਨੂੰ ਅਸਤੀਫਾ ਅੱਗੇ ਹੋਰ ਵੀ ਕਈਆਂ ਤੋਂ ਲੈਣਗੇ ਪਰ ਅਸਤੀਫੇ ਦੇਣ ਨਾਲ ਨਹੀਂ ਕੋਈ ਗੱਲ ਬਣਨੀ ਇਹਨਾਂ ਨੂੰ ਚਾਹੀਦਾ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੇ ਇਹ ਅਸਤੀਫਾ ਦੇਣ ਨਾਲ ਉਹਦਾ ਬਿਲਕੁਲ ਕੋਈ ਉਹਨਿਆਂ ਦੀ ਵੈਲਿਊ ਨਹੀਂ ਜੇ ਉਹਨਾਂ ਦੇ ਤਾਕਤ ਹੈ ਉਹਨਾਂ ਦੀ ਉਹ ਆਪਦੀ ਹੁਕਮ ਆਪਣੇ ਸੁਣਾਉਣ ਜਦੋਂ ਤੱਕ ਜਿਹੜੇ ਹੁਕਮ 2 ਤਰੀਕ ਨੂੰ ਸੁਣਾਏ ਨੇ ਜਿਉਂ ਨਹੀਂ ਉਹ ਲਾਗੂ ਕਰਦੇ ਤੇ ਉਹਨਾਂ ਨੂੰ ਆਪਣੇ ਉਹਨਾਂ ਨੂੰ ਪੰਥ ਦੇ ਵਿੱਚੋਂ ਉਦੋਂ ਤੱਕ ਜਿਹੜਾ ਬਾਹਰ ਕੀਤਾ ਜਾਣਾ ਚਾਹੀਦਾ ਜਦੋਂ ਆ ਕੇ ਝੁੱਕ ਕੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣਗੇ ਤੇ ਆ ਕੇ ਸਿੱਧੇ ਹੋ ਕੇ ਆਉਣਗੇ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਗੇ ਤੇ ਉਦੋਂ ਉਹਨਾਂ ਨੂੰ ਜਿਹੜਾ ਮਾਫ ਕੀਤਾ ਜਾਣਾ ਚਾਹੀਦਾ ਜਦੋਂ ਤੱਕ ਉਹ ਸ਼ਰਨ ਨਹੀਂ ਆਵੇ ਆਉਂਦੇ ਜੋ ਸ਼ਰਨ ਆਵੇ ਤੇ ਸੰਖੰਠ ਲਾਵੇ ਇਹ ਬਿਰਨ ਸੁਆਮੀ ਸੰਧਾ ਜੇ ਹੰਕਾਰ ਦੇ ਨਾਲ ਕੋਈ ਵੀ ਕੰਮ ਕਰਦਾ ਉਹ ਨਹੀਂ ਪ੍ਰਵਾਨ ਖਾਲਸੇ ਪੰਥ ਨੂੰ ਸੋ ਜਿੱਥੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਪਹਿਲਾਂ ਬੁੱਢਾ ਦਲ ਦੇ ਵੀ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ ਉਹਨਾਂ ਵੇਲੇ ਵੀ ਜਿਹੜੇ ਫੈਸਲੇ ਲੈ ਤੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਜਿਹੜੀ ਸਜ਼ਾ ਸੁਣਾਈ ਕੋਰੜਿਆਂ ਦੀ ਉਹਨਾਂ ਨੇ ਵੀ ਖਿੜੇ ਮੱਥੇ ਪ੍ਰਵਾਨ ਕੀਤੀ ਤੇ ਹੁਣ ਤੇ ਜਿਹੜੇ ਹਾਕਮ ਨੇ ਆਪ ਜੋ ਮਰਜ਼ੀ ਭਾਵੇਂ ਸਿੰਘ ਸਾਹਿਬ ਨੂੰ ਹਟਾ ਦਿਓ ਭਾਵੇਂ ਪ੍ਰਧਾਨ ਸ਼ਰੋਮਣੀ ਕਮੇਟੀ ਹਟ ਜਵੇ ਪਰ ਸਾਡਾ ਜਿਹੜਾ ਆਪਣੇ ਕੁਛ ਨਹੀਂ ਹੋਣਾ ਚਾਹੀਦਾ ਅਸੀਂ ਆਪਣੇ ਤਾਕਤ ਹੈ ਜੋ ਮਰਜ਼ੀ ਕਰ ਸਕਦੇ ਆ ਪਰ ਇਹ ਤਾਕਤ ਜਿਹੜੀ ਹਮੇਸ਼ਾ ਨਹੀਂ ਰਹਿੰਦੀ ਜਿੱਥੇ ਵੀ ਜਦੋਂ ਤੱਕ ਅਕਾਲ ਤਖਤ ਸਾਹਿਬ ਤੇ ਕਿਸੇ ਨੇ ਵੀ ਕੋਈ ਮੱਥਾ ਲਾਇਆ ਉਹ ਕਦੇ ਵੀ ਆਪਣੇ ਸੁਰੱਖਿਅਤ ਨਹੀਂ ਰਹਿੰਦਾ ਇਸ ਕਰਕੇ ਤਖਤਾਂ ਦਾ ਜਿਹੜਾ ਸਨਮਾਨ ਕਰਨਾ ਚਾਹੀਦਾ ਨਰਾਦਰ ਨਹੀਂ ਕਰਨਾ ਚਾਹੀਦਾ ਸਾਰੀਆਂ ਇਹ ਹੈਂਗਸਿੰਗ ਜਥੇਬੰਦੀਆਂ ਇਹਦੇ ਦੇ ਪੂਰੀਆਂ ਡਟੀਆਂ ਹੋਈਆਂ ਨੇ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਹੋਰਾਂ ਨੂੰ ਇਹ ਚਾਹੀਦਾ ਤੁਰੰਤ ਐਕਸ਼ਨ ਲੈਣ ਅਸਤੀਫਾ ਦੇ ਦਿੰਦੇ ਆ ਉਹਨਾਂ ਦੀ ਕੋਈ ਵੈਲਿਊ ਨਹੀਂ ਰਹਿਣੀ ਸੋ ਬੇਨਤੀ ਹੈ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਉਹ ਜਥੇਦਾਰ ਨੇ ਉਹ ਮਰਿਆਦਾ ਦੇ ਮੁਤਾਬਕ ਜਿਹੜੀ ਪੂਰੀ ਕਾਰਵਾਈ ਜੋ ਉਹਨਾਂ ਨੇ ਕੀਤੀ ਹੈ ਉਹ ਸਖਤੀ ਦੇ ਨਾਲ ਉਹਦੇ ਤੇ ਆਦੇਸ਼ ਦੇਣੇ ਚਾਹੀਦੇ ਨੇ ਜਦੋਂ ਤੱਕ ਇਹ ਹੁਕਮ ਜਿਹੜਾ 2 ਤਰੀਕ ਦਾ ਨਹੀਂ ਮੰਨਦੇ ਉਦੋਂ ਤੱਕ ਉਹਨਾਂ ਨੂੰ ਜਿਹੜਾ ਆਪਣੇ ਖਾਲਸੇ ਪੰਥ ਚੋਂ ਖਾਰਜ ਕਰਨਾ ਚਾਹੀਦਾ ਹੈ ਵਾਇਸ ਦੀ ਕਾ ਖਾਲਸਾ ਵਾਇਸ